ਸਮਰੀਤ, ਉੱਠ।
ਹਜੇ ਨਹੀਂ ਮੰਮਾ, ਦੋ ਮਿੰਟ ਸੌ ਲੈਣ ਦੋ।
ਮੈਂ ਕਿੰਨੀ ਵਾਰੀ ਤੈਨੂੰ ਉਠਾ ਕੇ ਗਈ ਆ, ਤੂੰ ਉੱਠੀ ਨਹੀਂ ਆ।
ਨਹੀਂ, ਹਜੇ ਉੱਠਣ ਦਾ ਜੀ ਨਹੀਂ ਕਰਨ ਡਿਆ, ਛੁੱਟੀ ਤਾਂ ਹੈਗੀ ਆ।
ਛੁੱਟੀ ਤੇ ਚੱਲ ਹੈਗੀ ਆ, ਤੇ ਉਹ ਜੀਵਨ ਹੁਣ ਵੇਖ ਖੇਡਣ ਦਿਆ ਕਿੰਨੀ। ਵੇਖ, ਹੁਣ ਕਿੱਡੀ ਛੇਤੀ ਉੱਠੀ ਆ। ਉਹ ਸਕੂਲ ਵੀ ਚਲ ਗਏ ਆ।
ਅੱਛਾ, ਫਿਰ ਨਹੀਂ ਮੈਂ ਸੌਂ ਚੱਲੀ ਫਿਰ।
ਹਾਂ, ਉਹਨਾਂ ਦੇ ਸਕੂਲ ਛੁੱਟੀ ਨਹੀਂ, ਤੇਰੇ ਸਕੂਲ ਪੀਟੀਐਮ ਆ। ਚੱਲ ਉੱਠ, ਉੱਠ ਜਾ, ਉੱਠ ਜਾ, ਚਲ ਉੱਠ ਤੇ ਉੱਠ ਕੇ ਨਹਾ ਧੋ, ਠੀਕ ਆ? ਚੱਲ ਆ ਜਾ, ਆ ਜਾ, ਜਲਦੀ ਕਰ ਆ।
ਆਹ ਤੇ ਵਧੀਆ ਆਈ ਨਾ, ਕੱਪੜੇ ਤੇ ਪ੍ਰੈਸ ਕੀਤੇ ਮਿਲ ਹੀ ਜਾਂਦੇ ਆ। ਨਹੀਂ ਤੇ ਉਹਦੇ ਜਾਣ ਪਿੱਛੋਂ ਤੇ ਕਦੀ ਆਪ ਕਰਨੇ ਤੇ ਕਦੀ ਮਾਤਾ ਦੇ ਤਰਲੇ ਕਰਨੇ। ਬਹੁਤ ਹੀ ਯਾਰ ਤੇ ਮੈਂ ਬਿਨਾਂ ਪ੍ਰੈਸ ਕਰ ਕੀਤੇ ਹੀ ਪੱਗ ਗਾਂਹ ਚੱਲ ਜਾਂਦਾ ਹੁੰਦਾ ਸੀ। ਜੋ ਕਰਦਾ ਪਰਮਾਤਮਾ ਚੰਗਾ ਹੀ ਕਰਦਾ।
ਪਾਪਾ, ਤੁਸੀਂ ਕਿੱਥੇ ਚੱਲੇ ਆ?
ਹਾਂ। ਮੈਂ ਪੁੱਤ ਜਲੰਧਰ ਚੱਲਿਆ।
ਮੈਂ ਵੀ ਨਾਲ ਜਾਣਾ ਸੀਗਾ।
ਤੂੰ ਕਰਨਾ, ਤੂੰ ਇੱਥੇ ਆਪਣੀ ਮੰਮੀ ਲਾਗੇ ਰਹਿ ਹੁਣ ਕੇ।
ਅੱਜ ਛੁੱਟੀ ਵੀ, ਮੈਂ ਵੀ ਨਾਲ ਜਾਣਾ, ਤੁਸੀਂ ਇਕੱਲੇ ਕਿੱਥੇ ਚੱਲੇ ਫਿਰ?
ਮੈਂ ਉਹ ਕੰਮ ਕੰਮ ਹੋਣਾ ਮੈਨੂੰ ਥੋੜਾ ਜਿਹਾ, ਇਕੱਲੇ ਨੂੰ ਕੰਮ ਆ ਮੈਨੂੰ। ਤੂੰ ਹੁਣ ਤਾਂ ਆਪਣੀ ਮੰਮਾ ਲਾਗੇ ਰਹਿਣਾ ਤੇ ਨਾਲੇ ਆਪਣੀ ਮੰਮਾ ਦਾ ਦਿਲ ਲਾ ਕੇ ਰੱਖ ਇੱਥੇ ਹੁਣ।
ਪਰ ਮੇਰਾ ਵੀ ਜੀ ਕਰਨ ਡਿਆ ਸੀ ਜਾਣ ਨੂੰ ਉੱਥੇ।
ਨਹੀਂ, ਦਿਲ ਤੇ ਕਹਿੰਦਾ, ਪਹਿਲਾਂ ਇਹ ਦੱਸ ਤੂੰ ਲੇਟ ਕਿਉਂ ਸੁੱਤੀ ਉੱਠੀ ਹੈ?
ਅੱਜ ਛੁੱਟੀ ਹੈਗੀ ਤਾਂ ਕਰਕੇ।
ਛੁੱਟੀ ਵਾਲੇ ਤੇ ਫਿਰ ਲੇਟ ਥੋੜੀ ਉੱਠੀਦਾ ਵਾ।
ਉਹ ਫਿਰ ਮੈਂ ਰਾਤੀ ਲੇਟ ਸੁੱਤੀ ਸੀ ਤਾਂ ਕਰਕੇ।
ਇਦਾਂ ਨਹੀਂ ਕਰਦਾ, ਟਾਈਮ ਨਾਲ ਸੌਣਾ ਤੇ ਟਾਈਮ ਨਾਲ ਉੱਠਣਾ।
ਠੀਕ ਆ।
ਆਹੋ, ਤੇ ਤੂੰ ਆਪਣੀ ਮੰਮਾ ਲਾਗੇ ਰਹਿ, ਠੀਕ ਆ? ਆਹੋ, ਮੰਮਾ ਦਾ ਸਤਾਈ ਨਾ ਮੰਮਾ ਨੂੰ।
ਠੀਕ ਆ।
ਠੀਕ ਆ, ਤੇ ਚੱਲ ਹੁਣ ਨਹਾ ਧੋ ਲੈ ਤੂੰ, ਠੀਕ ਆ, ਜਾ।
ਇਹ ਸਮਰੀਤ ਦੇ ਸਕੂਲ ਨਾ ਮੀਟਿੰਗ ਆ ਅੱਜ, ਤੇ ਜਾਂਦੇ ਜਾਂਦੇ ਅਟੈਂਡ ਕਰ ਜਿਓ।
ਅੱਛਾ, ਮੀਟਿੰਗ ਆ ਅੱਜ? ਮੈਂ ਨਾ ਤੂੰ ਚੱਲ ਜਾ ਨਾਲੇ ਸਮਰੀਤ ਨੂੰ ਲੈ ਕੇ।
ਸਮਰੀਤ ਤੇ ਨਹਾਤੀ ਧੋਤੀ ਨਹੀਂ, ਉਹ ਤੇ ਲੇਟ ਉੱਠੀ ਆ ਤੇ ਫਿਰ ਟਾਈਮ ਲੱਗ ਜਾਣਾ ਮੈਨੂੰ। ਅੱਗੇ ਉਹ ਟਾਈਮ ਉਹਨਾਂ ਨੇ ਇੱਕ ਘੰਟੇ ਦਾ ਹੀ ਰੱਖਿਆ ਵਾ ਨਾ।
ਨਾਲ ਤੇ- ਨਾਲੇ ਤੈਨੂੰ ਪਤਾ ਲੱਗਦਾ ਸਕੂਲੇ, ਨਾਲੇ ਟੀਚਰ ਨੂੰ ਮਿਲ ਆਉਂਦੀ, ਪਤਾ ਲੱਗਦਾ ਵੀ ਕੀ ਕੀ ਪੜ੍ਹਦੀ ਪੁੜਦੀ। ਫਿਰ ਮੈਂ ਤਾਂ ਗਿਆ ਤੇ ਮੈਂ ਤਾਂ ਸਾਈਨ ਕਰਕੇ ਆ ਜਾਣਾ, ਮੈਂ ਇੰਨਾ ਟਾਈਮ ਨਹੀਂ ਹੋਣਾ ਮੇਰੇ ਤੋਂ।
ਆਹੋ, ਪਰ ਹੁਣ ਅੱਜ ਉਹ ਲੇਟ ਉੱਠੀ ਆ ਤੇ ਫਿਰ ਮੈਨੂੰ ਜੇ ਸਕੂਲ ਦਾ ਇੰਨਾ ਪਤਾ ਨਹੀਂ ਆ, ਤੇ ਅਗਲੀ ਵਾਰ ਜਦੋਂ ਮੀਟਿੰਗ ਹੋਊ ਫਿਰ ਮੈਂ ਚੱਲ ਜੂੰਗੀ ਨਾ।
ਨਹੀਂ, ਤੂੰ ਜਾਏਂਗੀ ਤੇ ਫਿਰ ਨਾਲੇ ਪਤਾ ਲੱਗ ਜੂਗੀ ਨਾ ਸਕੂਲ ਦਾ, ਨਾਲੇ ਟੀਚਰ ਨੂੰ ਪਤਾ ਲੱਗੂਗਾ ਵੀ ਹੁਣ ਚੱਲ।
ਨਹੀਂ, ਪਰ ਮੈਂ ਕਿਹਾ ਅਗਲੀ ਵਾਰ ਫਿਰ ਮੈਂ ਚੱਲ ਜੂੰਗੀ, ਕਿਉਂਕਿ ਘੰਟਾ ਹੀ ਰੱਖਿਆ ਉਹਨਾਂ ਮੀਟਿੰਗ ਦਾ, ਤੇ ਟਾਈਮ ਤੇ ਹੋ ਚੱਲਿਆ ਵਾ।
ਅੱਛਾ।
ਹਾਂ, ਤੇ ਜਾਂਦੇ ਜਾਂਦੇ ਤੁਸੀਂ ਤੇ ਤਿਆਰ ਹੀ ਆ ਤੇ ਹੁਣ
ਚਲੋ ਮੈਂ ਜਾਂਦਾ, ਕਰ ਜਾਂਦਾ ਸਾਈਨ ਫਿਰ।
ਕਰ ਜੂੰਗੀ। ਅਗਲੀ ਵਾਰ ਫਿਰ ਮੈਂ ਚੱਲ ਜੂੰਗੀ ਨਾ।
ਠੀਕ ਹੈ, ਚੱਲ ਇਹਨੂੰ। ਆਹ ਤਾਂ ਉਹਨੂੰ ਸਵਖਤੇ ਠਾਲ ਲਿਆ ਕਰੋ, ਲੇਟ ਉੱਠੀ।
ਮੈਂ ਬੜੀ ਬੜੀ ਉਹਨੂੰ ਉਠਾਇਆ ਵਾ ਤੇ ਪਰ ਉਹ ਉੱਠੀ ਨਹੀਂ।
ਹਾਂ।
ਹੁਣ ਵੀ ਮੈਂ ਜੀਵਨ ਹੋਣਾ ਦਾ ਬਹਾਨਾ ਲਾਇਆ ਵੀ ਉਹ ਖੇਡਣ ਦਿਆ ਵਾ, ਤੇ ਫਿਰ ਫਟਾਫਟ ਉੱਠੀ ਆ, ਜਦ ਕਿ ਉਹ ਸਕੂਲ ਵੀ ਚਲ ਗਏ।
ਆਹ ਉਹਨੂੰ ਆਹੋ, ਉਹਨੂੰ ਨਹਾ ਧਵਾ ਕੇ ਟਾਈਮ ਨਾਲ ਠਾ ਕੇ ਨਵਾ ਧਵਾ ਦਿਆ ਕਰ ਉਹਨੂੰ।
ਮੈਂ ਬੜੀ ਵਾਰੀ ਕਿਹਾ ਸੀ, ਪਰ ਚਲੋ ਹੁਣ ਉੱਠ ਪਈ ਆ।
ਆਹੋ, ਚੱਲ ਠੀਕ।
ਹੈਲੋ, ਹਾਂ ਆ ਗਿਆ ਬਸ, ਮੈਂ ਲੱਗਾ ਤੁਰਨ ਘਰੋਂ। ਹੂੰ ਨਹੀਂ, ਉੱਦਾਂ ਹੀ ਲੇਟ ਹੋ ਗਿਆ ਸੀ ਸਮਰੀਤ ਕਰਕੇ, ਸਮਰੀਤ ਲੇਟ ਉੱਠੀ ਥੋੜਾ ਜਿਹਾ। ਹਾਂ, ਉਹ ਖੜੇ ਪਈ ਕਹਿੰਦੀ ਮੈਂ ਵੀ ਜਾਣਾ, ਮੈਂ ਕਿਹਾ ਨਹੀਂ, ਤੂੰ ਆਪਣੀ ਮੰਮੀ ਲਾਗੇ ਰਹਿ। ਨਹੀਂ ਨਹੀਂ, ਉਹਨੇ ਕਰਨਾ ਵਾ। ਉਹਦੀ ਮਾਂ ਇਕੱਲੀ ਹੈ ਨਾ, ਆਪੇ ਦਿਲ ਲੱਗੇ ਲੱਗਿਆ ਰੂ ਦੋਵਾਂ ਨੂੰ। ਹੂੰ, ਚਲੋ ਆ ਗਿਆ ਮੈਂ। ਗੁਰਪ੍ਰੀਤ।
ਹਾਂਜੀ।
ਮਾਤਾ ਕਿੱਥੇ ਆ?
ਮੰਮੀ ਨਹਾਉਂਦਾ ਵਾ।
ਨਹਾਉਣ ਡੇ ਆ?
ਹਾਂ।
ਚੱਲ ਫਿਰ ਦੱਸਦੀ, ਮੈਂ ਚੱਲਿਆ ਵਾਂ।
ਚੱਲ ਚੱਲੇ ਆ?
ਹਾਂ, ਚੱਲ ਚੱਲਿਆ।
ਠੀਕ।
ਤੂੰ ਨਵਾ ਧਵਾ ਦੇਈ ਸਮਰੀਤ ਨੂੰ।
ਆ ਨਹੀਂ, ਉਹ ਤੇ ਨਵਾ ਦੇਣਾ, ਤੇ ਉਹ ਦੂਜਾ ਆਉਣਾ ਕਦੋਂ ਕਾ ਤੁਸੀਂ?
ਸ਼ਾਮਾਂ ਪੈ ਜਾਣੀਆਂ ਮੈਂ।
ਅੱਛਾ, ਠੀਕ ਆ।
ਹਾਂ, ਠੀਕ ਆ।
ਹਾਂ ਠੀਕ, ਚਲੋ ਦੱਸ ਦੂੰਗੀ ਮੰਮੀ ਨੂੰ।
ਜੀ ਕੁਰਸੀ ਲਾਵਾਂ।
ਜੀ, ਕੀ ਹਾਲ ਆ?
ਠੀਕ ਠਾਕ, ਹੋਰ ਸੁਣਾਓ, ਠੀਕ ਠਾਕ ਵਾ?
ਹਾਂ, ਵਧੀਆ ਵਧੀਆ।
ਕਿੱਦਾਂ ਚੱਲਦੀ ਫਿਰ ਲਾਈਫ?
ਠੀਕ ਆ, ਵਧੀਆ ਚੱਲੀ ਜਾਂਦੀ।
ਮੈਂ ਰੱਖਦੀ ਭਾਬੀ ਖਿਆਲ?
ਆਹੋ, ਰੱਖਦੀ, ਕੁੜੀ ਦਾ ਤਾਂ ਬੜਾ ਖਿਆਲ ਰੱਖਦੀ, ਅਜੇ ਤੱਕ ਤਾਂ ਬੜਾ ਵਧੀਆ ਚੱਲਦਾ।
ਚਲੋ ਵਧੀਆ ਆ ਗਏ, ਮਾਂ ਦਾ ਪਿਆਰ ਮਿਲ ਗਿਆ ਉਹਨੂੰ ਵੀ।
ਆਹੋ। ਆਹੋ, ਨਾਲ ਮੇਰੀ ਵੀ ਟੈਨਸ਼ਨ ਕੱਢੀ, ਅੱਗੇ ਜੇ ਕਿਤੇ ਜਾਣਾ ਹੁੰਦਾ ਸੀ ਤੇ ਫਿਕਰ ਰਹਿੰਦੀ, ਜਾਇਆ ਹੀ ਨਹੀਂ ਜਾਂਦਾ। ਹੁਣ ਜਲੰਧਰ ਜਾਣਾ ਮੈਂ ਤਾਂ, ਚਲੋ ਹੁਣ ਪਿੱਛੇ ਹੈਗੀ ਤੇ ਸਹੀ ਹੈ ਨਾ।
ਆਹ।
ਹਾਂ।
ਕੰਮ ਕੁਮ ਕਰਦੀ ਸਾਰਾ ਹੀ?
ਆਹੋ, ਸਾਰਾ ਕੰਮ ਕਰੀ ਲਈ ਫਿਰਦੀ ਹੁਣ ਤੇ। ਉਹਦੇ ਮਾਤਾ ਵੀ ਕਹਿਣ ਡਈ ਵੀ, ਕਹਿੰਦੀ ਸਾਰਾ ਕੋਈ ਮੈਨੂੰ ਵੀ ਨਹੀਂ ਕਰਨ ਦਿੰਦੀ ਕੰਮ।
ਚਲੋ ਵਧੀਆ ਵਾ, ਚਲੋ ਉਹਨੂੰ ਵਿਚਾਰੀ ਨੂੰ ਲੋੜ ਹੀ ਤਾਂ ਕਰਕੇ।
ਹਮ, ਚਲੋ।
ਦੁੱਖ ਵੇਖੇ ਉਹਨੇ ਵੀ।
ਲਾਉਂਦਾ ਤੇ ਡਰ ਹੀ ਆਉਂਦਾ ਸੀ, ਪਤਾ ਨਹੀਂ, ਚਲੋ ਅਜੇ ਤੇ ਠੀਕ ਆ ਕੰਮ।
ਨਹੀਂ ਨਹੀਂ, ਜਿਹਨੇ ਦੁੱਖ ਵੇਖੇ ਹੋਣ ਨਾ, ਉਹ ਨਹੀਂ ਦੁੱਖ ਦਿੰਦਾ ਹੁੰਦਾ ਕੋਈ।
ਹਮ,
ਤੇ ਵਧੀਆ ਵਾ ਚਲੋ।
ਚੱਲ ਭਲਾ ਇਹ ਤੁਹਾਡਾ ਭਰਾ ਤੇਰਾ ਤੇ ਮਨਪ੍ਰੀਤ ਦਾ।
ਚਲੋ ਹਾਂ, ਇਹ ਤੇ ਕੁੜੀ ਕਰਕੇ ਆਖਿਆ, ਇਹ ਕੁੜੀ ਵਿਚਾਰੀ ਰੁੱਲ ਜਾਣੀ ਆ।
ਨਹੀਂ ਨਹੀਂ, ਕੁੜੀ ਦਾ ਤਾਂ ਬੜਾ ਖਿਆਲ ਰੱਖਦੀ ਹੈ।
ਹਾਂ, ਚਲੋ ਕੁੜੀ ਪੜ੍ਹ ਪੁੜ ਜਾਊਗੀ, ਟੈਨਸ਼ਨ ਫ੍ਰੀ ਹੋ ਗਏ।
ਆਹੋ, ਨਹੀਂ ਅੱਜ ਕੁੜੀ ਦੀ ਪੀਟੀਐਮ ਹੀ ਤੇ ਮੈਨੂੰ ਕਹਿੰਦੀ ਚੱਲ ਤੂੰ ਜਾ ਕੇ ਤੇ ਸਾਈਨ ਕਰੋ। ਮੈਂ ਕਿਹਾ ਹੁਣ ਅੱਗੇ ਤੋਂ ਹੁਣ ਇਹਨੂੰ ਜਾ ਕਹਿ ਤਾ ਵੀ ਜਾਇਆ ਕਰੂਗੀ ਅੱਗੇ।
ਆਹੋ, ਨਹੀਂ ਤੁਸੀਂ ਵੀ ਪੂਰਾ ਦਰਜਾ ਦਿਓ ਨਾ ਮਾਂ ਵਾਲਾ ਨੂੰ।
ਨਹੀਂ ਨਹੀਂ, ਜਾਇਆ ਕਰੂ, ਮੈਂ ਕਿਹਾ ਤੂੰ ਜਾਇਆ ਕਰ ਹੁਣ ਆਪਣਾ ਸਾਰਾ।
ਤੇ ਜੇ ਮਾੜਾ ਮਾੜਾ ਝਿੜਕਦੀ ਹੋਊਗੀ ਤਾਂ ਉਹ ਵੀ ਮਾਂ ਦੇ ਹੱਕ ਨਾਲ ਹੀ ਝਿੜਕਦੀ ਹੋਊਗੀ।
ਨਹੀਂ ਨਹੀਂ, ਝਿੜਕ ਅਜੇ ਤੱਕ ਤਾਂ ਝਿੜਕਿਆ ਹੀ ਨਹੀਂ ਉਹਨੇ ਤੇ।
ਆਹੋ, ਕੋਈ ਨਹੀਂ, ਕਈ ਵਾਰ ਹੋ ਜਾਂਦਾ ਵਾ ਨਾ।
ਹੂੰ,
ਜੇ ਰੀਅਲ ਦੀ ਮਾਂ ਹੁੰਦੀ, ਉਹਨੇ ਵੀ ਝਿੜਕਣਾ ਸੀ।
ਬਿਲਕੁਲ ਬਿਲਕੁਲ।
ਆਹ ਤੇ ਜੇ ਨਹੀਂ ਝਿੜਕਣਾ, ਚੰਗੇ ਮਾੜੇ ਤੋਂ ਕਹਿਣਾ ਉਹਨੇ।
ਨਹੀਂ ਠੀਕ ਆ, ਵਧੀਆ ਚੱਲੀ ਜਾਂਦਾ ਵਾ।
ਚਲੋ ਠੀਕ ਹੈ ਫਿਰ।
ਹਾਂ, ਕਿੱਧਰ ਚੱਲਿਆ?
ਮੈਂ ਮਾੜਾ ਬੰਬੀ ਚੱਲਿਆ।
ਠੀਕ।
ਲੈ ਚਾਚੀ ਬੈਠੀ ਆ?
ਆਹੋ, ਮੈਂ ਨਾ ਨਹਾਤਾ ਹੈਗਾ ਤੇ ਠੰਡ ਜੀ ਲੱਗਣ ਡਈ ਤੇ ਮੈਂ ਧੁੱਪੇ ਬਹਿ ਗਈ ਆਂ।
ਅੱਛਾ, ਮੈਂ ਕਿਹਾ ਵੇਖ ਕੇ ਆਵਾਂ ਚਾਚੀ ਕੀ ਕਰਨ ਡਈ ਆ।
ਹਾਂ। ਆਹੋ, ਨਹੀਂ ਹੁਣ ਤੇ ਬੜਾ ਸੋਹਣਾ ਕੰਮ ਚੱਲਣ ਡਿਆ।
ਹਾਂ, ਨੌ ਰਾਣੀ ਦੀ ਸੁਣਾ।
ਨਹੁੰ ਦੀ ਦੱਸਣ ਡਈ ਆ ਵੀ ਬੜਾ ਸੋਹਣਾ ਵਾ, ਉੱਠਦੀ ਆ ਸਵਖਤੇ ਹੀ।
ਹਾਂ।
ਪਹਿਲੋਂ ਨਹਾਉਂਦੀ ਆ, ਮੁੜ ਕੇ ਪਾਠ ਕਰਦੀ ਆ।
ਹਾਂ।
ਤੇ ਫੇਰ ਮਨੇਰੇ ਚਾਹ ਪਾਣੀ, ਆਪਣਾ ਕੰਮ ਧੰਦਾ ਕਰਕੇ ਤੇ ਸਾਨੂੰ ਮੰਜੇ ਤੇ ਚਾਹ ਪਾਣੀ ਮਿਲ ਜਾਂਦਾ ਵਾ।
ਹਾਂ।
ਤੇ ਟਾਈਮ ਨਾਲ ਹੀ ਰੋਟੀ ਪਾਣੀ ਕਰ ਲੈਂਦੀ ਆ ਤੇ ਵਿਹਲੀ ਝੱਟ ਹੋ ਜਾਂਦੀ ਆ। ਉਹ ਤਰ੍ਹਾਂ ਛੋਲੀ ਬੜੀ ਆ ਕੰਮ ਨੂੰ।
ਹਾਂ। ਅੱਛਾ, ਤੇ ਕੁੜੀ ਨਾਲ ਸੁਣਾ, ਪੋਤੀ ਨਾਲ ਚੰਗੀ ਰਹਿੰਦੀ ਆ?
ਅਜੇ ਤੇ ਬੜੀ ਚੰਗੀ ਆ।
ਹਾਂ।
ਹਾਂ, ਅਜੇ ਤੇ ਬੜਾ ਪਿਆਰ ਕਰਦੀ ਆ ਤੇ ਉਹ ਵੀ ਪਿਆਰ ਕਰਦੀ ਆ, ਅਜੇ ਨਿਆਣੀ ਆ ਨਾ ਉਹ ਵੀ।
ਆਹੋ, ਨਿਆਣੀ ਆ ਤੇ ਇਹ ਤੇਲ ਵੇਖ, ਤੇਲ ਦੀ ਧਾਰ ਵੇਖ, ਇਹ ਵ- ਬਹੁਤਾ ਵਿਸ਼ਵਾਸ ਵੀ ਜਿਹੜਾ ਵਾ ਨਾ ਤੂੰ ਝੱਟ ਕਰ ਲੈਨੀ ਆ, ਤੇ ਅਜੇ ਉਹਨੂੰ ਤੂੰ ਵੇਖ ਜਾ ਚ, ਅਜੇ ਤੇ ਥੋੜੇ ਦਿਨ ਹੋਏ ਆਈ ਨੂੰ, ਅਜੇ ਤੇ ਚਾ ਚਾ ਉਹਨੇ ਕਰਨਾ ਹੀ ਆ, ਮਗਰੋਂ ਪਤਾ ਲੱਗਦਾ ਹੁੰਦਾ।
ਹਾਂ।
ਸਾਡੇ ਵੀ ਉੱਥੇ ਨਾ ਪਿੰਡ ਗਵਾਂਢਣ ਹੀ ਏਦਾਂ, ਤੇ ਪਹਿਲਾਂ ਉਹਦੇ ਬੜਾ ਉਹਨੇ ਫੁੱਲੀ ਫੁੱਲੀ ਨੇ ਬੜਾ ਕਰਨਾ ਤੇ ਉਹ ਨਿਆ- ਮੁੰਡੇ ਨਾਲ ਵੀ ਬੜਾ ਪਿਆਰ ਕਰਨਾ, ਤੇ ਮੁੜ ਕੇ ਫਿਰ ਜਦੋਂ ਹੋ ਗਏ ਮਹੀਨਾ ਦਸ ਦਿਨ ਤੇ ਫਿਰ ਤੇ ਉਹਨੇ ਤੇ ਬੜੇ ਤਾਰੇ ਵਿਖਾਏ।
ਅੱਛਾ। ਅੱਛਾ। ਹੂੰ। ਅੱਛਾ। ਹਾਂ।
ਤੇ ਤੂੰ ਵੀ ਨਾ ਥੋੜਾ ਧਿਆਨ ਰੱਖਿਆ ਕਰ, ਵੇਖਿਆ ਕਰ, ਉਹ ਕੋ- ਉਹ ਨਾ ਹੋਏ ਤੂੰ ਆਸੇ ਪਾਸੇ ਹੋਏ ਤੇ ਮਗਰੋਂ ਕੁੜੀ ਨੂੰ ਕਰੇ ਹੈ ਤੇ ਇਹੋ ਜਿਹੀ-
ਨਹੀਂ, ਮੈਂ ਕੁੜੀ ਨੂੰ ਤਾਂ ਪੁੱਛਿਆ ਹੈਗਾ, ਮੈਂ ਕਿਹਾ ਵੀ ਤੇਰੀ ਮੰਨ- ਜਿਹੜੀ ਮੰਮਾ ਵਾ ਤੇਰੇ ਨਾਲ ਸਮਰੀਤ ਪਿਆਰ ਕਰਦੀ, ਆਂਦੀ ਆ ਦਾਦੀ ਅੰਮਾ ਬੜਾ ਮੇਰੇ ਨਾਲ ਪਿਆਰ ਕਰਦੀ ਆ।
ਹਾਂ, ਆਹੋ, ਨਹੀਂ ਖਿਆਲ ਆਪ ਵੀ ਰੱਖਿਆ ਕਰੀਗਾ ਵੀ ਵੇਖਿਆ ਕਰੀ ਵੀ ਕਿ- ਕਿੱਦਾਂ ਦਾ ਵਾ ਹਿਸਾਬ ਕਿਤਾਬ ਉਹਦਾ। ਆਹ ਤੇ ਅਜੇ ਤੇ ਉਹਨੇ ਫੁੱਲੀ ਫੁੱਲੀ ਨੇ ਕਰਨਾ ਵਾ, ਅਜੇ ਤੇ ਮਹੀਨਾ ਦਸ ਦਿਨ ਹੋਇਆ ਆਈ ਨੂੰ, ਉਹ ਅਜੇ ਤੇ ਦਸ ਕੁ ਦਿਨ ਹੋਏ ਆਈ ਨੂੰ, ਤੇ ਜਦੋਂ ਹੋ ਗਿਆ ਮਹੀਨਾ ਦਸ ਦਿਨ ਫੇਰ ਤਾਰੇ ਵਿਖਾਉਂਦੀਆਂ ਹੁੰਦੀਆਂ ਇਹੋ ਜਿਹੀਆਂ।
ਆਹੋ।
ਆਹ ਚੱਲ ਕੋਈ ਨੀ, ਚੰਗੀ ਰਵੇ ਤੇ ਚੰਗੀ ਰਵੇ, ਕੋਈ ਪਤਾ ਨੀ, ਕੋਈ ਜ਼ਰੂਰੀ ਥੋੜੇ ਸਾਰੇ ਇੱਕੋ ਜਿਹੇ ਹੀ ਹੁੰਦੇ ਆ।
ਚਲੋ। ਅਜੇ ਤੇ ਬੜੀ ਚੰਗੀ ਆ। ਉਹ ਨਹੀਂ, ਅਜੇ ਤੇ ਬੜੀ ਚੰਗੀ ਓ।
ਆ ਅੱਛਾ।
ਅਜੇ ਤੇ ਕਿਤੇ ਜੋਧੇ ਦੇ ਵੀ ਅੱਗੇ ਪਿੱਛੇ ਫਿਰਦੀ ਆ, ਜੇ ਬਾਹਰੋਂ ਮ- ਆਉਂਦਾ ਮਗਰੋਂ ਤੇ ਪਹਿਲੋਂ ਪਾਣੀ ਚ ਰੋਟੀ ਪਾਣੀ ਪੁੱਛਦੀ, ਚਾਹ ਪਾਣੀ ਪੁੱਛਦੀ ਆ।
ਅੱਛਾ।
ਅਜੇ ਤੇ ਬੜੀ ਮਨ ਨੂੰ ਸ਼ਾਂਤੀ ਓ ਸਾਡੇ।
ਅੱਛਾ।
ਤੇ ਗਾੜੀ ਸਾਡੇ ਕਰਮ ਆ।
ਆਹੋ, ਇਹ ਤਾਂ ਕਰਮਾਂ ਦੇ ਆ, ਜੇ ਤੇ ਤੇ ਕੁੜੀ ਦੇ ਪਿਆਰ ਲਿਖਿਆ ਹੋਊਗਾ ਮਾਂ ਦੇ ਹਨਾ ਚੰਗਾ ਤੇ ਆਪੇ ਮਿਲਦਾ ਰਹੂਗਾ, ਨਹੀਂ ਤੇ ਵੇਖੋ ਮਹਾਰਾਜ ਦਾ।
ਹਾਂ। ਹਾਂ। ਕੁੜੀ ਦਾ ਬੜਾ ਮੈਨੂੰ ਦੁੱਖ ਆਉਂਦਾ ਹੁੰਦਾ ਸੀ, ਮੈਂ ਉਹਨੂੰ ਬੜਾ ਝਿੜਕਦੀ ਰਹੀ ਆ ਵਿਚਾਰੀ ਨੂੰ।
ਹਾਂ।
ਝਿੜਕਦੀ ਮੈਂ ਇਹ ਰਹੀ ਵੀ ਚੱਲ ਰੋਟੀ ਪਾਣੀ ਤੇ ਆਪਣਾ ਪਕਾਊਗੀ।
ਆਹ ਨਿਆਣੀ ਆ ਜੇ।
ਹੈਂ। ਅਜੇ ਨਿਆਣੀ ਬੜੀ ਆ, ਅਜੇ ਤਾਂ ਉਹਨੂੰ ਪ- ਸਮਝ ਹੀ ਨਹੀਂ, ਇੰਨਾ ਬੱਚਾ ਤਾਂ ਸੁੱਤਾ ਹੀ ਨਹੀਂ ਉੱਠਦਾ।
ਹਾਂ। ਨਹੀਂ ਉੱਠਦਾ ਚਾਚੀ, ਨਹੀਂ ਉੱਠਦਾ।
ਆਹੋ।
ਹਾਂ।
ਤੇ ਚਲੋ ਵੇਹਨੀ ਆ, ਹਜੇ ਤੇ ਬੜੀ ਚੰਗੀ ਉਹ, ਮੈਨੂੰ ਬੜੀ ਚੰਗੀ ਲੱਗਦੀ ਆ, ਉਹ ਵੀ ਸਾਡੇ ਨਾਲ ਬੜਾ ਕਰਦੀ, ਅੱਗੇ ਪਿੱਛੇ ਸਾਡੇ ਫਿਰਦੀ ਆ।
ਹੂੰ। ਚਲ ਚਲੋ ਆਪੋ ਆਪਣੇ ਕਰਮ ਆਪੋ ਆਪਣੇ।
ਤੇ ਗਾੜੀ ਚਲੋ। ਆਹ, ਹਾਂ, ਗੱਲ ਤੇ ਕਰਮਾਂ ਤੋਂ ਮੁੱਕਦੀ ਆ।
ਹਾਂ। ਹਾਂ, ਚੰਗਾ ਚਾਚੀ, ਮੈਂ ਚੱਲਦੀ ਆ।
ਜੇ ਬਹਿ ਜਾ।
ਨਹੀਂ, ਇਹ ਮੈਂ ਤੁਰੀ ਤੁਰੀ ਆਈ, ਮੈਂ ਵੇਖਾਂ ਚਾਚੀ ਕੀ ਕਰਨ ਡਈ ਆ, ਮੈਂ ਅਜੇ ਕ- ਕੰਮ ਧੰਦਾ ਕਰਨ ਵਾਲਾ ਈ ਓ।
ਹੂੰ।
ਨਿਆਣੇ ਸਕੂਲ ਤੋਰ ਕੇ ਤੇ ਮੈਂ ਕਿਹਾ ਵੇਖਦੀ ਚਾਚੀ ਕੀ ਕਰਨ ਡਈ ਆ।
ਮੈਂ ਵੀ ਹੁਣੇ ਨਹਾਤਾ ਹੈਗਾ, ਹਾਂ, ਆਈ ਨੀ ਫਿਰ ਇਸ ਤਰ੍ਹਾਂ ਹੀ, ਮੈਂ ਵੀ ਫਿਰ ਇਸ ਤਰ੍ਹਾਂ ਹੀ ਲੱਗ ਗਈ, ਮੈਂ ਕਿਹਾ ਚੱਲ ਅਜੇ ਨਵੀਂ ਸਵੀਂ ਆ ਤੇ ਘਰੋਂ ਚਲ ਗਈ ਤੇ ਆਖਣਾ ਵਾ ਸੱਸ ਉੱਠ ਕੇ ਤੇ ਬਾਹਰ ਨਿਕਲ ਜਾਂਦੀ ਆ।
ਕਿੰਨੇ ਦਿਨ ਹੋਏ ਆਈ ਨਾ ਤੂੰ ਤੇ? ਆ ਹਾਂ।
ਤੇ ਫਿਰ ਮੈਂ ਲਾਗੇ ਰਹਿਨੀ ਆ।
ਅੱਛਾ, ਚੱਲ ਕੋਈ ਨੀ, ਚੰਗਾ ਫਿਰ, ਚੰਗਾ ਮੈਂ ਚੱਲਦੀ।
ਹਾਂ, ਚੰਗਾ।
ਹਾਂ, ਆਈ ਹੀ ਰਿੰਪੀ, ਉਹ ਤਰ੍ਹਾਂ ਗੱਲ ਤੇ ਉਹਦੀ ਸਿਆਣੀ ਆ। ਮੈਂ ਹੀ ਵਿਸ਼ਵਾਸ ਤੇ ਉੱਤੇ ਬੜਾ ਕਰ ਲਿਆ ਵਾ, ਤੇ ਚਲੋ ਜੇ ਪਿੱਛੋਂ ਉਹਨੂੰ ਠੋਕਰ ਲੱਗੀ ਫੇਰ ਤਾਂ ਸਾਡੇ ਨਾਲ ਚੰਗੀ ਰਹੂਗੀ, ਤੇ ਹੁਣ ਗਾੜੀ ਦਾ ਇਹਦਾ ਕੀ ਪਤਾ ਵਾ। ਅਜੇ ਰਹੂਗੀ ਛੇ ਮਹੀਨੇ ਸਾਲ ਸਾਡੇ ਕੋਲ, ਸਾਨੂੰ ਫੇਰ ਹੀ ਪਤਾ ਇਹਦਾ ਲੱਗੂ ਇਹਦੇ ਭੇਤ ਦਾ ਵੀ ਇਹ ਕਿੱਦਾਂ ਦੀ ਆ। ਅਜੇ ਤਾਂ ਸਾਡੇ ਬੜੀ ਅੱਗੇ ਪਿੱਛੇ ਫਿਰਦੀ ਆ। ਚਲੋ ਜੇ ਸਾਡੇ ਕਰਮ ਚੰਗੇ ਹੋਣਗੇ ਤਾਂ ਸਾਨੂੰ ਟੁੱਕ ਮਿਲੀ ਜਾਊਗਾ ਤੇ ਚੱਲ ਹੋਰ ਚਾਰ ਸਾਲ ਜੀ ਲਾਂਗੇ, ਨਹੀਂ ਤੇ ਫਿਰ ਉਹ ਸਤਿਗੁਰ ਜਾਣਦਾ ਵਾ ਜੋ ਵੀ ਸਾਡੇ ਨਾਲ ਬਣੂਗਾ। ਤੇ ਕੁੜੀ ਤੇ ਅਜੇ ਬੜੀ ਵਿਚਾਰੀ ਆਂਦੀ ਆ ਵੀ ਨਾ ਮੇਰੀ ਮੰਮਾ ਬੜੀ ਚੰਗੀ ਆ, ਉਹ ਮੈਨੂੰ ਦੱਸਦੀ ਰਾਤ ਨੂੰ ਮੇਰੇ ਨਾਲ ਸੌਂਦੀ ਆ ਤੇ ਗੱਲਾਂ ਰਾਤ ਨੂੰ ਮੈਂ ਪੁੱਛੂੰਗੀ ਤੇ ਚੰਗੀਆਂ ਹੀ ਗੱਲਾਂ ਕਰਦੀ ਆ ਸਿਮਰੀਤ। ਆਂਦੀ ਮੈਨੂੰ ਮੰਮਾ ਸਿਰ ਵਾਹੁੰਦੀ, ਪਿਆਰ ਕਰਦੀ ਆ, ਮੈਨੂੰ ਚੀਜ਼ ਬਣਾ ਕੇ ਦਿੰਦੀ ਜਿਹੜੀ ਮੈਂ ਮੰਗਦੀ ਆ, ਇਸ ਤਰ੍ਹਾਂ ਹੀ ਮੇਰੀ ਮੰਮਾ ਕਰਦੀ ਹੁੰਦੀ ਸੀ। ਤੇ ਚੱਲ ਜੇ ਮੇਰੀ ਪੋਤੀ ਸ- ਖੁਸ਼ ਵਾ ਤੇ ਮੈਂ ਵੀ ਖੁਸ਼ ਵਾਂ, ਪੁੱਤ ਮੇਰਾ ਖੁਸ਼ ਵਾ ਤੇ ਮੈਂ ਵੀ ਖੁਸ਼ ਵਾਂ। ਚਲੋ ਅੱਛਾ, ਕੋਈ ਗੱਲ ਨਹੀਂ, ਉਸ ਵਾਸਤੇ ਹੁਣ ਇੱਥੇ ਕਰਨਾ ਹੀ ਪੈਣਾ ਵਾ। ਚਲੋ ਗਾੜੀ ਕਰਮ। ਗੋਪੀ।
ਹਾਂਜੀ।
ਇਹ ਰੋਟੀ ਪਕਾ ਲਈ ਆ?
ਨਹੀਂ, ਬਸ ਮੈਂ ਲੱਗੀ ਸੀ ਪਕਾਉਣ, ਅਜੇ ਝਾੜੂ ਪੋਚਾ ਕਰਕੇ ਹਟੀ ਆ ਤੇ ਬਸ ਹੁਣ ਆਟਾ ਗੁੰਨਿਆ ਵਾ ਤੇ ਲੱਗੀ ਫੁਲਕੇ ਲਾਉਣ।
ਚੱਲ ਕੋਈ ਗੱਲ ਨਹੀਂ, ਪਕਾ ਲਾ ਠਹਿਰ ਕੇ, ਤੂੰ ਐਡੀ ਕਾਹਲੀ ਨਾ ਕਰੀ ਭਾਵੇਂ।
ਅੱਛਾ, ਆਹ ਜਦੋਂ ਖਾਣੀਆਂ ਹੋਣਗੇ ਫਿਰ ਉਦੋਂ ਪਕਾ ਲੂੰਗੀ।
ਤੇ ਆਹੋ, ਉਹ ਤਾਂ ਫਿਰ ਗਰਮ ਗਰਮ ਠੰਡੀ ਨਹੀਂ ਪਚਦੀ ਰੋਟੀ।
ਆਹੋ।
ਤੇ ਜੋਧਾ ਕਿੱਥੇ ਗਿਆ ਵਾ? ਦੇਖਦਾ ਨੀ ਗਾ ਮੈਨੂੰ ਕਿਤੇ।
ਉਹ ਤੇ ਅੱਜ ਚਲੇ ਗਏ ਸਵੇਰ ਦੇ ਹੀ, ਵੀ ਉਹ ਨਾ ਉਹਦੇ ਕੋਈ ਯਾਰ ਦੋਸਤ ਦੇ ਨਾ ਪਾਰਟੀ ਸੀਗੀ, ਉਹਦੇ ਮੁੰਡਾ ਹੋਇਆ ਤੇ ਪਾਰਟੀ ਤੇ ਜਾਣਾ ਸੀਗਾ।
ਅੱਛਾ।
ਆਹੋ ਤੇ ਉਹ ਕਹਿੰਦਾ ਮੈਂ ਉੱਥੇ ਜਾਣਾ।
ਮੈਂ ਉਹੋ ਹੀ ਨਾ ਵੀ ਨਹਾ ਨਹਾ ਕੇ ਅੰਦਰ ਵੜ ਗਈ ਨਹਾਉਣ, ਤੇ ਉਹ ਫਿਰ ਉਦੋਂ ਚਲ ਗਿਆ ਹੋਣਾ ਵਾ।
ਹਾਂ। ਹਾਂ, ਉਦੋਂ ਹੀ ਚਲੇ ਗਏ।
ਅੱਛਾ।
ਆਹੋ।
ਤੇ ਮੈਂ ਉਹ ਵੇਖਣ ਡਈ ਵੀ ਮੈਨੂੰ ਕਿਤੇ ਦਿਖਦਾ ਨੀ ਗਾ, ਮੈਂ ਉੱਧਰ ਵੀ ਵੇਖਿਆ ਆਸੇ ਪਾਸੇ, ਮੈਂ ਨੀ ਜੋਧਾ ਪਤਾ ਨੀ ਕਿੱਥੇ ਚਲ ਗਿਆ ਈ।
ਆਹ ਪਹਿਲਾਂ ਤੇ ਲੇਟ ਹੀ ਜਾਣਾ ਸੀਗਾ ਤੇ ਉਹ ਫਿਰ ਫੋਨ ਆ ਗਿਆ ਵੀ ਪ- ਘੰਟਾ ਪਹਿਲਾਂ ਜਾਣਾ ਵਾ, ਤੇ ਉਹ ਫਿਰ ਤਾਂ ਚੜ ਜਲਦੀ ਜਲਦੀ ਚਲੇ ਗਏ।
ਅੱਛਾ।
ਹਾਂ।
ਚਲੋ ਜਾਣਾ ਹੀ ਹੁੰਦਾ ਮੁੰਡਿਆਂ ਨੇ। ਵੇਖ ਲਾ, ਰਿੰਪੀ ਦੀ ਗੱਲ ਸੱਚੀ ਹੋਣ ਡਈ ਆ, ਮੈਨੂੰ ਤਾਂ ਹੁਣ ਮਨ ਵਿੱਚ ਲੱਗਣ ਡਈ ਆ। ਅਜੇ ਦਿਨ ਕਿਹੜਾ ਤੇ ਰਾਤ ਕਿਹੜੀ। ਅੱਗੇ ਕਿਤੇ ਜਾਣਾ ਮੈਨੂੰ ਉਡੀਕ ਕੇ, ਜੇ ਮੈਂ ਅੰਦਰ ਵੀ ਵੜੀ ਆ ਕਿਤੇ ਵੀ ਮੈਨੂੰ ਆਸੇ ਪਾਸੇ ਲੱਭਣਾ ਤੇ ਦੱਸ ਕੇ ਜਾਣਾ ਵੀ ਮੈਂ ਫਲਾਣੇ ਥਾਂ ਚੱਲਿਆ ਵਾਂ। ਤੇ ਵੇਖ ਲਾ ਮੈਨੂੰ ਦੱਸਿਆ ਹੀ ਨਹੀਂ ਗਾ ਉਹਨੇ, ਚੁੱਪ ਕੀਤਾ ਹੀ ਨਿਕਲ ਗਿਆ ਈ। ਜੇ ਪਾਰਟੀ ਤੇ ਜਾਣਾ ਸੀ ਤਾਂ ਵੀ ਮੈਨੂੰ ਦੱਸ ਕੇ ਜਾਣਾ, ਕਿਤੇ ਬਾਹਰ ਪਿੰਡ ਤੱਕ ਜਾਣਾ ਜਾਂ ਕਿਤੇ ਵੀ ਜਾਣਾ ਲਾਡੇ ਸੀ ਤਾਂ ਮੈਨੂੰ ਦੱਸ ਕੇ ਜਾਂਦਾ ਹੁੰਦਾ ਸੀ। ਤੇ ਅੱਜ ਚੁੱਪ ਕੀਤਾ ਹੀ ਨਿਕਲ ਗਿਆ ਈ।
ਜਿਹੜੀਆਂ ਉਹ ਗੱਲਾਂ ਕਰਕੇ ਗਈ ਮੈਨੂੰ ਤੇ ਹੁਣ ਮਨ ਨੂੰ ਲੱਗਣ ਡਈਆਂ ਵਾ। ਚਲੋ ਵੇਹਨੀ ਆ ਭਲਾ ਚਾਰ ਦਿਨ ਵੀ ਏਦਾਂ ਹੀ ਕਰਦਾ ਵਾ। ਚਲੋ ਅੱਛਾ, ਕੋਈ ਗੱਲ ਨਹੀਂ, ਵੱਸਦਾ ਰਹੇ ਆਪਣੇ ਘਰ।